ਬਹੁਤ ਸਾਰੇ ਟਰੈਕਟਰ ਜਿਹੜੇ ਖੜੇ ਨੇ, ਅੱਜ ਇਹਨਾਂ ਵੱਲੋਂ ਜਿਹੜਾ ਆ ਅ, ਟਰੈਕਟਰ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਗਣਤੰਤਰ ਦਿਵਸ ਮੌਕੇ, ਕਿਉਂਕਿ ਪਹਿਲਾਂ ਵੀ ਕੱਢੇ ਸੀ, ਹਰ ਵਾਰ ਜਿਹੜਾ ਹੈ ਹਰ ਸਾਲ ਇਹ ਕੱਢਦੇ ਨੇ। ਇਸ ਵਾਰ ਵੀ ਜਿਹੜਾ ਅੱਜ tractor march ਸ਼ਹੀਦ ਭਗਤ ਸਿੰਘ ਜੀ ਦੇ ਪਿੰਡ ਤੋਂ ਸ਼ੁਰੂ ਹੋਵੇਗਾ। ਸੋ ਸਾਡੇ ਨਾਲ ਕੁਝ ਕਿਸਾਨ ਆਗੂ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਲੋੜ ਪੈ ਗਿਆ? ਇੰਨੇ ਸਮੇਂ ਤੋਂ ਜਿਹੜਾ ਕਿਸਾਨ ਸੰਘਰਸ਼ ਕਰ ਰਿਹਾ, ਹੁਣ ਵੀਹ ਦੀ ਗੱਲ ਕਰੀਏ, ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਜਿਹੜਾ ਚੱਲਿਆ, ਉਸ ਤੋਂ ਬਾਅਦ ਫਿਰ ਹੁਣ ਖਨੌਰੀ ਬਾਰਡਰ ਹੈ, ਸ਼ੰਭੂ ਬਾਰਡਰ ਹੈ, ਕੀ ਵਜ੍ਹਾ ਅੱਜ ਟਰੈਕਟਰ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ?
tractor march ਕੱਢਣ ਦਾ ਸਾਡਾ ਇੱਕੋ ਹੀ ਇੱਕ ਉਦੇਸ਼ ਵਾ ਵੀ ਅਸੀਂ ਦਰਸਾ ਇਹ tractor march ਦਰਸਾ ਰਿਹਾ ਵੀ ਕਿਸਾਨ ਜਿਹੜੇ ਆ ਅੱਜ ਦੀਆਂ ਸਰਕਾਰਾਂ ਤੋਂ ਨਾ ਖੁਸ਼ ਵਾ, ਵਪਾਰੀ ਵਰਗ ਨਾ ਖੁਸ਼ ਵਾ, ਜਿਹੜਾ ਦੇਸ਼ ਦਾ ਅੰਨਦਾਤਾ ਆ ਉਸ ਨੂੰ ਇਸਨੇ ਸਿੱਕੇ ਟੰਗ ਦਿੱਤਾ ਵੀ ਜਿਹੜਾ ਕਿਸਾਨ ਵਾ ਖੇਤ ਦੇ ਵਿੱਚ ਮਿਹਨਤ ਕਰਦਾ ਦਿਨ ਰਾਤ ਔਰ ਦੇਸ਼ ਦੇ ਵਿੱਚ ਦੇਸ਼ ਦੀ ਤਰੱਕੀ ਦੇ ਵਿੱਚ ਉਹ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਂਦਾ, ਅੱਜ ਉਹਨੂੰ ਦਰਕਨਾਰ ਕੀਤਾ ਜਾ ਰਿਹਾ, ਉਹਦੀਆਂ ਮੰਗਾਂ ਨੂੰ ਦਰਕਨਾਰ ਕੀਤਾ ਜਾ ਰਿਹਾ। ਇਹ ਦੇਖ ਲਓ ਵੀ ਜਿਹੜੇ ਕਿਸਾਨ ਦੇ ਦੁਆਰਾ ਪੈਦਾ ਕੀਤੀ ਗਈ ਫਸਲ ਉਹ ਕਿਸਾਨ ਆਪਣੀ ਮਰਜ਼ੀ ਨਾਲ ਨਹੀਂ ਵੇਚ ਸਕਦਾ, ਉਹਦੇ ਉੱਤੇ ਵੀ ਇਹ ਥੋਪਿਆ ਜਾ ਰਿਹਾ ਵੀ ਜਿਹੜਾ ਕਿਸਾਨ ਵਾ ਉਹ ਮੰਡੀਕਰਨ ਜਿਹੜਾ ਆ ਉਹਨੂੰ ਉਸ ਢੰਗ ਨਾਲ ਨਹੀਂ ਕਰਨ ਦਿੱਤਾ ਜਾਵੇਗਾ ਜਿਸ ਢੰਗ ਨਾਲ ਕਰਨਾ ਚਾਹੁੰਦਾ ਉਹ। ਜੇਕਰ ਸਾਨੂੰ ਐਮਐਸਪੀ ਦੀ ਲੋੜ ਵਾ ਤਾਂ ਅਸੀਂ ਉਹਨਾਂ ਉਹਨਾਂ ਫਸਲਾਂ ਤੇ ਐਮਐਸਪੀ ਮੰਗ ਰਹੇ ਹਾਂ। ਇਹਦੇ ਵਿੱਚ ਕਿਸਾਨ ਦੇ ਵਿੱਚ ਦੱਸੋ ਕੀ ਦੋਸ਼ ਵਾ? ਕੋਈ ਵੀ ਚੀਜ਼ ਕੋਈ ਪੈਦਾ ਕਰਦਾ ਉਹ ਉਹਦਾ ਵਾਜਬ ਮੁੱਲ ਚਾਹੁੰਦਾ, ਅਸੀਂ ਵੀ ਉਹ ਵਾਜਬ ਮੁੱਲ ਚਾਹੁੰਦੇ ਹਾਂ। ਅਸੀਂ ਨਾ ਵੱਧ ਚਾਹੁੰਦੇ ਹਾਂ ਨਾ ਘੱਟ ਚਾਹੁੰਦੇ ਹਾਂ। ਜਦੋਂ ਕਿ ਸਾਡੀ ਜਿਹੜੀ ਫਸਲ ਪੈਦਾ ਕਰਦੇ ਹੋ ਚਾਰ ਗੁਣਾ ਵੱਧ ਲਾਗਤ ਆ ਜਾਂਦੀ ਆ ਔਰ ਕੱਚੀਆਂ ਫਸਲਾਂ ਕਈ ਵਾਰ ਸਾਡੇ ਉਹ ਚਾਰ ਗੁਣਾ ਲਾਗਤ ਆਉਣ ਦੇ ਬਾਵਜੂਦ ਉਹ ਸਾਨੂੰ ਸੜਕਾਂ 'ਤੇ ਖਿਲਾਰਨੀਆਂ ਪੈਂਦੀਆਂ, ਕਿਉਂਕਿ ਕੋਈ ਉਹਦੀ ਐਮਐਸਪੀ ਨਹੀਂ ਹੁੰਦੀ, ਕੋਈ ਗਰੰਟੀ ਨਹੀਂ ਹੁੰਦੀ। ਉਹੀ ਗਰੰਟੀ ਦੀ ਲੜਾਈ ਅਸੀਂ ਲੜ ਰਹੇ ਹਾਂ। ਉਹ ਸਰਕਾਰਾਂ ਸਾਨੂੰ ਇਸ ਗੱਲ ਤੋਂ ਮੁੱਕਰ ਰਹੀਆਂ ਵੀ ਤੁਹਾਨੂੰ ਇਹ ਅਸੀਂ ਐਮਐਸਪੀ ਨਹੀਂ ਦੇਣੀ, ਜਦੋਂ ਕਿ ਜੋ ਪਿਛਲੇ ਪਿਛਲਾ ਐਜੀਟੇਸ਼ਨ ਦਿੱਲੀ ਦੇ ਵਿੱਚ ਹੋਇਆ ਉਹਦੇ ਵਿੱਚ ਸਰਕਾਰਾਂ ਨੇ ਮੰਨਿਆ ਵੀ ਤੁਹਾਨੂੰ ਐਮਐਸਪੀ ਗਰੰਟੀ ਦਿੱਤੀ ਜਾਊਗੀ, ਐਮਐਸਪੀ ਕਾਨੂੰਨ ਤੁਹਾਡੇ ਜਿਹੜੇ ਆ ਉਹ ਰੱਦ ਕੀਤੇ ਜਾਊਗੇ। ਅਸੀਂ ਉਹ ਨਹੀਂ ਕਹਾਂਗੇ ਵੀ ਤੁਸੀਂ ਬਾਹਰ ਮੰਡੀਆਂ ਦੇ ਵਿੱਚ ਆਪਣੀ ਖੱਜਲ ਖੁਆਰੀ ਹੋਵੋ, ਤੁਸੀਂ ਆਪਣੀ ਮੰਡੀਆਂ ਦੇ ਵਿੱਚ ਹੀ ਆਪਣਾ ਫਸਲ ਵੀ ਵੇਚ ਸਕਦੇ ਆ। ਪਰ ਹੁਣ ਉਹਦੇ ਉੱਤੋਂ ਸਰਕਾਰ ਮੁੱਕਰ ਰਹੀ ਆ ਤੇ ਉਹਦੇ ਵਿਰੁੱਧ ਦੇ ਵਿੱਚ ਹੀ ਅੱਜ ਦਾ ਐਜੀਟੇਸ਼ਨ ਵਾ। ਸਾਡੇ ਜਿਹੜੇ ਪ੍ਰਧਾਨ ਸਾਹਿਬ ਡੱਲੇਵਾਲ ਸਾਹਿਬ ਬੈਠੇ ਆ, ਉਹ ਵੀ ਦੇਖੋ ਇਹੀ ਲੜਾਈ ਲੜੇ ਆ, ਅਸੀਂ ਵੀ ਬਰਾਬਰ ਉਹਨਾਂ ਦੇ ਨਾਲ ਲੜਾਈ ਲੜ ਰਹੇ ਆ। ਅਸੀਂ ਇਹ ਉਹਨਾਂ ਦੀ ਉਹਨਾਂ ਦੀ ਇਹੀ ਉਹਨਾਂ ਦੀਆਂ ਵੀ ਇਹੀ ਮੰਗਾਂ ਆ, ਸਾਡੀਆਂ ਵੀ ਉਹੀ ਮੰਗਾਂ ਆ, ਉਹਨਾਂ ਮੰਗਾਂ ਨੂੰ ਲੈ ਕੇ ਲੜਾਈ ਲੜ ਰਹੇ ਆ। ਸੋ ਇਹੀ ਸਾਡੀ ਲੜਾਈ ਆ।
ਬਹੁਤ ਸਾਰੇ ਰਾਜਨੀਤਿਕ ਆਗੂ ਇਹ ਵੀ ਕਹਿ ਰਹੇ ਨੇ ਜਿਹੜੇ ਧਰਨਿਆਂ ਤੇ ਕਿਸਾਨ ਬੈਠੇ ਨੇ ਜਾਂ ਗਲੀਆਂ 'ਚ ਬੈਠੇ ਨੇ, ਇਹ ਕਿਸਾਨ ਨਹੀਂ ਹੈਗੇ, ਕਿਉਂਕਿ ਇਹਨਾਂ ਦੇ ਬੱਚੇ ਵਿਦੇਸ਼ ਚਲੇ ਗਏ, ਜ਼ਮੀਨਾਂ ਇਹਨਾਂ ਨੇ ਵੇਚਤੀਆਂ, ਗਹਿਣੇ ਰੱਖ ਦਿੱਤੀਆਂ। ਇਹ ਲੜਾਈ ਸਿਰਫ ਤੇ ਸਿਰਫ ਪੋਲਿਟਿਕਸ ਦੀ ਲੜਾਈ ਹੋ ਰਹੀ ਆ, ਨਾ ਕਿ ਇਹ ਕਿਸਾਨੀ ਲੜਾਈ ਹੋ ਰਹੀ ਆ।
ਦੇਖੋ, ਜਿਹੜਾ ਤਾਂ ਬੰਦਾ ਕੋਈ ਵੀ ਆ, ਜਿਹੜਾ ਵੀ ਬੰਦਾ ਆਪਣੇ ਹੱਕ ਦੀ ਇੱਥੇ ਗੱਲ ਕਰੂਗਾ ਨਾ, ਜਿਹੜਾ ਬਈ ਬੰਦਾ ਇੱਕ ਦੂਜੇ ਦੇ ਇੱਕ ਜਾਣੀ ਕਿ ਕਿਸੇ ਵੀ ਬੰਦੇ ਦਾ ਹੱਕ ਲੈਣ ਦੀ ਗੱਲ ਕਰੂਗਾ, ਸਰਕਾਰਾਂ ਦੇ ਵਿਰੁੱਧ ਗੱਲ ਕਰੂਗਾ, ਉਹ ਇਹ ਹਮੇਸ਼ਾ ਇਹ ਕਹਿਣਗੇ ਬਈ ਇਹ ਕਿਸਾਨ ਨਹੀਂ ਹੈਗੇ, ਇਹ ਬਾਹਰੋਂ ਆਏ ਬੰਦੇ ਬੈਠੇ ਆ, ਇਹ ਹੋਰ ਬੰਦੇ ਆ, ਇਹ ਬਹਿਰੂਪੀਏ ਆ। ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਸਰਕਾਰ ਦੇ ਵਿਰੁੱਧ ਬੋਲੂਗਾ, ਅਸੀਂ ਉਹਨੂੰ ਇਹ ਦਰਸਾਵਾਂਗੇ, ਮੀਡੀਆ ਦੇ ਉੱਪਰ ਇਹ ਦਿਖਾਵਾਂਗੇ ਵੀ ਇਹ ਬੰਦਾ ਕਿਸਾਨ ਨਹੀਂ, ਇਹ ਬੰਦਾ ਬਾਹਰੋਂ ਲਿਆਂਦਾ ਗਿਆ, ਇਹ ਬੰਦਾ ਦੂਜੀ ਪਾਰਟੀ ਦਾ ਆ। ਕਿਉਂਕਿ ਜੇ ਉਹ ਇਦਾਂ ਨਹੀਂ ਦੁਹਰਾਣਗੇ ਤਾਂ ਦੇਸ਼ ਦੇ ਵਿੱਚ ਬਹੁਤ ਬੜਾ ਸੰਘਰਸ਼ ਖੜਾ ਹੋ ਜਾਊਗਾ। ਉਹ ਇਸ ਗੱਲ ਤੋਂ ਡਰਦੇ ਆ, ਇਸੇ ਕਰਕੇ ਕਿਸਾਨਾਂ ਨੂੰ ਕਹਿ ਰਹੇ ਆ ਵੀ ਇਹ ਅਸਲੀ ਕਿਸਾਨ ਨਹੀਂ ਹੈ, ਇਹ ਬਾਹਰੋਂ ਲਿਆਂਦੇ ਗਏ ਆ, ਇਹ ਪਲਾਂਟ ਕੀਤੇ ਗਏ ਆ।
ਅ, ਰਵਨੀਤ ਬਿੱਟੂ ਇਹ ਕਹਿ ਰਿਹਾ ਸੀਗਾ ਕਿ ਮੈਂ ਕਿਸਾਨਾਂ ਦੇ ਸਾਰੇ ਪੋਤੜੇ ਜਾਣਦਾ, ਇਹਨਾਂ ਦੀਆਂ ਘਟੀਆਂ ਕੀ ਕਮਜ਼ੋਰੀਆਂ ਮੇਰੇ ਹੱਥ 'ਚ ਹੈ। ਕੀ ਲੱਗਦਾ ਇਹਨਾਂ ਦੇ ਲੀਡਰ ਜਿਹੜੇ ਆ ਉਹ ਕਿਸਾਨਾਂ ਦੇ ਨਾਲ ਚੱਲਣ ਦੀ ਬਜਾਏ ਉਲਟਾ ਸਰਕਾਰ ਦਾ ਹੱਕ ਕਰ ਰਹੇ? ਕਿਉਂਕਿ ਬਿੱਟੂ ਸਾਹਿਬ ਨੂੰ ਹੁਣ ਕੈਬਨਿਟ ਮੰਤਰੀ ਬਣਾ ਦਿੱਤਾ, ਰਾਜ ਮੰਤਰੀ ਬਣਾ ਦਿੱਤਾ ਗਿਆ। ਕੀ ਕਹਿਣਾ ਚਾਹੁੰਦੇ ਹੋ ਜਦੋਂ ਇਦਾਂ ਦੇ ਬਿਆਨ ਕਿਸਾਨਾਂ ਖਿਲਾਫ ਆਉਂਦੇ ਨੇ?
ਦੇਖੋ, ਜਿਹੜੀ ਭਾਜਪਾ ਦੀ ਸੋਚ ਹੈ, ਇਹ ਹੈਗੀ ਆ ਹਿੰਦੂ ਰਾਸ਼ਟਰ ਬਣਾਉਣ ਦੀ। ਉਹ ਬਾਕੀ ਜਿਹੜੀਆਂ ਘੱਟ ਗਿਣਤੀਆਂ ਆ, ਉਹਨਾਂ ਤੇ ਸ਼ੁਰੂ ਤੋਂ ਹਮਲੇ ਲਗਾਤਾਰ ਕਰ ਰਹੀ ਹੈ, ਚਾਹੇ ਮੁਸਲਮਾਨ ਹੋਣ, ਚਾਹੇ ਸਿੱਖ ਹੋਣ, ਚਾਹੇ ਦਲਿਤ ਹੋਣ, ਉਹ ਸਾਰਿਆਂ ਨੂੰ ਆਪਣੇ ਜਿਹੜਾ ਆ ਉਹ ਨਿਸ਼ਾਨਾ ਬਣਾ ਰਹੀ ਹੈ। ਉਹ ਬਾਕੀਆਂ ਨੂੰ ਖਤਮ ਕਰਕੇ ਸਿਰਫ ਤੇ ਸਿਰਫ ਉਹ ਹਿੰਦੂ ਰਾਸ਼ਟਰ, ਇੱਕ ਭਾਸ਼ਾ, ਇੱਕ ਦੇਸ਼, ਇੱਕ ਚੋਣ, ਉਹ ਸਾਰਾ ਕੁਝ ਇਹ ਲਾਗੂ ਕਰਨ ਜਾ ਰਹੀ ਹੈ। ਅਸੀਂ ਪਿੱਛ- ਤੁਸੀਂ ਪਿੱਛੇ ਦੇਖਿਆ, ਜਿੱਥੇ ਵੀ ਕਿ ਮਸਜਿਦ ਹੈ, ਮਸਜਿਦ ਨੂੰ ਢਾਹ ਕੇ ਉੱਥੇ ਮੰਦਰਾਂ ਦੀ ਉਸਾਰੀ ਕੀਤੀ ਜਾ ਰਹੀ ਹੈ। ਤੇ ਉਹ ਇਸੇ ਗੱਲ ਦਾ ਹੀ ਹੈ ਬਈ ਪੰਦਰਾਂ ਸੌ ਦੀ ਸਨ ਸਨ ਦੀ ਗੱਲ ਕੱਢ ਲੈਂਦੇ ਆ, ਸਤਾਰਾਂ ਸੌ ਦੀ ਗੱਲ ਕੱਢ ਲੈਂਦੇ ਆ, ਪਰ ਸਬੂਤ ਕੋਈ ਵੀ ਨਹੀਂ ਮਿਲਦਾ। ਫੇਰ ਵੀ ਜਿਹੜਾ ਆ ਮੁਸਲਮਾਨਾਂ ਦੀਆਂ ਮਸਜਿਦਾਂ ਢਾਹ ਕੇ ਉਹ ਉਹਨਾਂ ਤੇ ਹਮਲਾ ਕਰਕੇ ਉੱਥੇ ਆਪਣੇ ਮੰਦਰ ਉਸਾਰੀ ਦੀ ਗੱਲ ਕਰਦੇ ਆ। ਇਸੇ ਤਰ੍ਹਾਂ ਹੌਲੀ ਹੌਲੀ ਇਹ ਗੱਲ ਫਿਰ ਬਾਕੀ ਧਰਮਾਂ ਤੇ ਵੀ ਆਊਗੀ। ਉਹ ਸਾਰਿਆਂ ਨੂੰ ਖਤਮ ਕਰਕੇ, ਬੰਨ ਸਵੰਤਾ ਖਤਮ ਕਰਕੇ ਸਿਰਫ ਆਪਣੇ ਹਿੰਦੂ ਰਾਸ਼ਟਰ ਦੀ ਉਹਦੀ ਗੱਲ ਕਰਦੇ ਆ। ਅਸੀਂ ਇਹ ਪੁੱਛਣਾ ਚਾਹੁੰਦੇ ਆ ਇਹਨਾਂ ਸਾਰਿਆਂ ਨੂੰ, ਐਮਪੀਜ਼ ਨੂੰ, ਵੀ ਕੀ ਤੁਸੀਂ ਇਹੀ ਕੁਝ ਚਾਹੁੰਦੇ ਹੋ? ਤੁਸੀਂ ਪੰਜਾਬ ਨੂੰ ਤੁਸੀਂ ਉਹ ਭਗਵੇਂ ਚ ਦੇ ਰੂਪ 'ਚ ਉਹਨੂੰ ਰੰਗਣਾ ਚਾਹੁੰਦੇ ਹੋ? ਜਦ ਕਿ ਸਾਡਾ ਦੇਸ਼ ਤਾਂ ਬੰਨ ਸਵੰਤਾ ਦਾ, ਸਾਰਿਆਂ ਭਾਂਤ ਸੁਭਾਂਤੀਆਂ ਦਾ ਦੇਸ਼ ਹੈ। ਇੱਥੇ ਸਾਰੀ ਤਰ੍ਹਾਂ ਦੀਆਂ ਕੌਮਾਂ ਰਹਿੰਦੀਆਂ, ਸਾਰੀਆਂ ਬਹੁਤ ਸਾਰੀਆਂ ਭਾਸ਼ਾਵਾਂ ਆ, ਬਹੁਤ ਸਾਰੇ ਧਰਮ ਹੈ। ਤੇ ਜੇ ਇਹ ਸਾਰਾ ਕੁਝ ਇਹ ਇਦਾਂ ਹੀ ਕਾਇਮ ਰੱਖਿਆ ਜਾਣਾ ਆ, ਨਹੀਂ ਤਾਂ ਇੱਥੇ ਲੋਕ ਆਪਣੇ ਹੱਕਾਂ ਦੇ ਲਈ, ਜਿੱਦਾਂ ਅੱਜ ਕਿਸਾਨ ਆਪਣੇ ਹੱਕਾਂ ਲਈ ਜਾਗੇ ਆ, ਇੱਦਾਂ ਬਾਕੀ ਵੀ ਜਿਹੜੀਆਂ ਸਾਰੇ ਜਿਹੜੇ ਲੋਕ ਹੈ, ਸਾਰੇ ਵਰਗ ਹੈ, ਉਹ ਵੀ ਮੈਦਾਨ ਚ ਆਉਣਗੇ। ਉਹ ਜਿੱਦਾਂ ਪਿੱਛੇ ਵੀਹ ਸੌ ਵੀਹ, ਵੀਹ ਸੌ ਇੱਕੀ ਚ ਹੋਇਆ, ਤਾਂ ਇਦਾਂ ਹੀ ਉਹਨਾਂ ਨੂੰ ਸਰਕਾਰ ਨੂੰ ਇਹ ਜਿਹੜੀ ਹੈ ਆਪਣਾ ਥੁੱਕ ਕੇ ਚੱਟਣਾ ਪਊਗਾ।